ਹਾਂਜੀ, ਕੀ ਹਾਲ ਮਿੱਤਰੋ? ਜੰਡ ਵਾਲੇ ਖੇਤ ਆਏ ਸੀ ਪਾਣੀ ਛੱਡਣ ਝੋਨੇ ਨੂੰ। ਮੋਟਰ ਦੀ ਲਾਈਟ ਆਈ ਹੋਈ ਹੈ ਤੇ ਮੂੰਗੀ ਦਿਖਾਉਂਦੇ ਤੁਹਾਨੂੰ। ਸੁੱਕ ਗਿਆ ਪਾਣੀ ਵਧੀਆ, ਕਈ ਦਿਨ ਮੀਂਹ ਪਈ ਗਿਆ ਤੇ ਉਮੀਦ ਆ ਪੂਰੀ ਵੱਢੀ ਜਾਊਗੀ। ਹੁਣ ਆ ਜੂਗੀ ਮਸ਼ੀਨ ਆਪਣੀ ਤੇ ਆਈ ਪਈ ਆ ਮੂੰਗੀ, ਵਧੀਆ ਖੜੀ ਪਈ ਹੈ ਤੇ ਥਾਂ ਸੁੱਕਿਆ ਪਿਆ। ਅੱਜ ਅੱਠ ਜੂ, ਕੱਲ੍ਹ ਨੂੰ ਐਤਵਾਰ ਨੂੰ ਵੱਢਾਂਗੇ ਮੂੰਗੀ ਆਪਾਂ। ਅੱਠਰਿਆ ਪਿਆ ਤੇ ਉਮੀਦ ਅੱਜ ਧੁੱਪ ਲੱਗੂਗੀ ਚੰਗੀ, ਸ਼ਨੀਵਾਰ ਤੇ ਕੱਲ੍ਹ ਨੂੰ ਵੱਢ ਦੇਣੀ ਆ ਮੂੰਗੀ ਆਪਾਂ। ਕਿਰਪੈਨ ਟੱਪਦੀ ਹੋ ਜੂ, ਅੱਠ ਹੋ ਜੂ ਸਾਰਾ। ਫੱਕ ਵਾਲਾ ਪਰਲਾ ਵਿਹਲਾ, ਉੱਧਰ ਦੀ ਲਿਆਵਾਂਗੇ ਉਹ ਟਰਾਂਸਫਾਰਮ ਕੋਲ ਦੀ, ਉਹ ਵੀ ਥੋੜ੍ਹਾ ਜਿਹਾ ਗਿੱਲਾ, ਉੱਥੋਂ ਦੀ ਆਊਗੀ ਕਿਰਪੈਨ, ਹੋਰ ਕਿਸੇ ਪਾਸੇ ਦੀ ਆਉਂਦੀ। ਝੋਨਾ ਲੱਗਿਆ ਸਾਰੇ ਪਾਸੇ। ਇੱਧਰ ਆਪਣੇ ਸਤਾਰਾਂ ਅਠਾਰਾਂ ਦੀ ਫੱਕ ਵੀ ਆਉਂਦੀ ਹੈ, ਪਹਿਲਾਂ ਪਾਉਂਦੀ। ਠੀਕ ਆ, ਕੱਦ ਕਰ ਜੂਗੀ। ਮੀਂਹ ਵਧੀਆ ਪੈ ਗਏ ਸੀਗੇ ਤੇ ਮੂੰਗੀ ਆਈ ਆ ਵਿੱਚ ਆਪਾਂ ਰੱਖੇ ਤੇ ਕੱਲ੍ਹ ਨੂੰ ਵੱਢੀ ਜਾਵੇ, ਸੁੱਕ ਜੋ ਥਾਂ, ਅੱਜ ਚੰਗੀ ਧੁੱਪ ਲੱਗ ਗਈ ਤਾਂ। ਤੇ ਉਦੋਂ ਬਾਅਦ ਆਪਾਂ ਹੋਰ ਪੰਜ ਸੱਤ ਦਿਨ ਤੱਕ, ਦਸ ਦਿਨਾਂ ਤੱਕ ਲਾ ਦੇਣਾ ਝੋਨਾ ਸਤਾਰਾਂ ਅਠਾਰਾਂ। ਇੱਧਰ ਆਪਣੀ ਫੱਕ ਬਚੀ ਪਈ ਆ ਮੇਲ ਝੋਨੇ ਦੀ ਤੇ ਫੀਮੇਲ ਝੋਨੇ ਦੀ ਪਰਲੇ ਪਾਸੇ। ਮੇਲ ਝੋਨਾ ਪਰਲੇ ਪਾਸੇ, ਇੱਧਰ ਫੀਮੇਲ ਝੋਨਾ। ਤੇ ਆਹ ਕਿਹੜਾ ਛੇ ਕਿੱਲੇ ਥਾਂ ਰਹਿ ਗਿਆ ਮੂੰਗੀ ਵਾਲਾ ਤੇ ਕਿੱਲਾ ਆਹ ਵਾਲਾ ਫੱਕ ਵਾਲਾ ਤੇ ਲਾ ਦਾਂਗੇ। ਹੋਰ ਸ਼ੁੱਕਰਵਾਰ ਦੀ ਵਾਰੀ ਹੁੰਦੀ ਹੈ, ਵੀਰਵਾਰ ਦੀ ਰਾਤ ਆਉਂਦੇ ਸ਼ੁੱਕਰਵਾਰ ਨੂੰ ਜਾਂ ਉਦੋਂ ਅਗਲੇ ਸ਼ੁੱਕਰਵਾਰ ਨੂੰ ਬਣ ਜੂਗੀ ਵਧੀਆ। ਤੇ ਇਹ ਵੀ ਕੱਦੂ ਕਰਕੇ ਲਾ ਦਾਂਗੇ ਤੇ ਉਹ ਵੀ ਝੋਨਾ ਚੱਲ ਪਊ ਵਧੀਆ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਾਣੀ ਛੱਡਣ ਆਏ ਸੀ ਖੇਤ ਜੰਡ ਵਾਲੇ, ਲਾਈਟ ਸੀਗੀ ਮੋਟਰ ਦੀ।